ਜਿੱਥੋਂ ਅਜੇ congress ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ ਸੀ, ਬਾਰਾਂ ਉਮੀਦਵਾਰ ਐਲਾਨਤੇ ਸੀ। ਸੋ ਉੱਥੋਂ ਦੋ ਵਾਰ ਦੇ ਮੈਂਬਰ ਪਾਰਲੀਮੈਂਟ ਰਹੇ ਤੇ congress ਦੀ ਟਿਕਟ ਤੇ sukhbir badal ਤੋਂ ਚੋਣ ਹਾਰ ਚੁੱਕੇ ਸ਼ੇਰ ਸਿੰਘ ਘੁਬਾਇਆ ਹੋਰਾਂ ਨੂੰ congress ਨੇ ਟਿਕਟ ਦੇ ਦਿੱਤੀ ਹੈ। ਵੈਸੇ ਉਹ ਤਾਂ ਟਿਕਟ ਦੋ ਕੁ ਦਿਨ ਤੋਂ ਹੀ ਲਈ ਫਿਰਦੇ ਨੇ, ਉਹਨਾਂ ਦਾ ਬਕਾਇਦਾ ਗੁਰੂ ਦਾ ਸ਼ੁਕਰਾਨਾ ਕਰਕੇ, ਪਾਠ ਕਰਕੇ ਚੋਣ ਪ੍ਰਚਾਰ ਵਿੱਢਤਾ। ਤੇ ਜਦੋਂ ਲੋਕਾਂ ਨੇ ਪੁੱਛਿਆ, ਮੀਡੀਆ ਨੇ ਪੁੱਛਿਆ ਕਿ ਜੀ ਟਿਕਟ ਤਾਂ ਉਹ ਮੈਨੂੰ ਸੁਨੇਹਾ ਲੱਗ ਗਿਆ, ਮੈਨੂੰ ਪ੍ਰਤਾਪ ਬਾਜਵਾ ਜੀ ਨੇ ਕਹਿਤਾ ਕਿ ਘੁਬਾਇਆ ਸਾਹਿਬ ਕਰੋ ਪ੍ਰਚਾਰ, ਤੁਹਾਡੀ ਟਿਕਟ ਪੱਕੀ ਹੋ ਗਈ। ਸੋ ਹੁਣ ਕੁਝ ਧਿਰਾਂ ਕਹਿੰਦੀਆਂ ਕਿ ਘੁਬਾਇਆ ਹੋਰੀ ਰਾਜਨੀਤਿਕ ਦੇ ਵਿੱਚ ਦਾਅ ਖੇਡਣ ਦੇ ਮਾਹਰ ਨੇ। ਉਹ ਕਹਿੰਦੇ ਕਿ ਇਹ ਸੀਟ ਤੋਂ ਰਾਏ ਸਿੱਖ ਭਾਈਚਾਰਾ ਵੱਡੀ ਗਿਣਤੀ 'ਚ ਹੈ, ਉਹਦੀ ਨੁਮਾਇੰਦਗੀ ਕਰਦੇ ਨੇ। ਜਦੋਂ ਅਕਾਲੀ ਦਲ ਵੱਲੋਂ ਟਿਕਟ ਮਿਲੀ ਸੀ ਤਦ ਕਹਿੰਦੇ ਕਿ ਜੋਰਾ ਸਿੰਘ ਮਾਨ ਹੋਰਾਂ ਦੀ ਟਿਕਟ ਕੱਟ ਕੇ ਇਹਨਾਂ ਨੂੰ ਦਿੱਤੀ ਗਈ ਦੋ ਹਜ਼ਾਰ ਨੌ ਦੇ ਵਿੱਚ। ਦੋ ਹਜ਼ਾਰ ਨੌ 'ਚ ਅਕਾਲੀ ਦਲ ਨੇ ਕਹਿੰਦੇ ਰਾਏ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਉਹਨਾਂ ਦੀ ਨੁਮਾਇੰਦਗੀ ਨੂੰ ਦੇਖਦਿਆਂ ਜਾਂ ਇਸ ਖੇਤਰ 'ਚ ਗਿਣਤੀ ਨੂੰ ਦੇਖਦਿਆਂ ਕਹਿੰਦੇ ਕਿ ਉਹਨਾਂ ਨੇ ਬਕਾਇਦਾ ਤੌਰ ਤੇ ਜੋਰਾ ਸਿੰਘ ਮਾਨ ਹੋਰਾਂ ਦੀ, ਜਿਹੜੇ ਪਹਿਲਾਂ ਉੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਦੀ ਟਿਕਟ ਕੱਟ ਕੇ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਤੇ ਅਕਾਲੀ ਦਲ ਦੇ ਕਹਿੰਦੇ ਖਾਸਮ ਖਾਸ ਰਹੇ, ਉਹਨਾਂ ਦੀ ਹੈਂ ਟਿਕਟ ਕੱਟ ਕੇ ਕਹਿੰਦੇ ਇਹਨਾਂ ਨੂੰ ਦੇਤੀ ਸੀ। ਪਰ ਦੋ ਹਜ਼ਾਰ ਨੌ ਤੋਂ ਬਾਅਦ ਕਹਿੰਦੇ ਕਿ ਹੋਇਆ ਕੀ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਘੁਬਾਇਆ ਹੋਰਾਂ ਨੂੰ ਲੱਗਿਆ ਕਿ ਲੈ ਵੀ ਮੈਨੂੰ ਅਕਾਲੀ ਦਲ ਨੇ ਟਿਕਟ ਨਹੀਂ ਦੇਣੀ। ਕਹਿੰਦੇ ਕਹਿੰਦੇ ਕਿ ਉਹ ਜਦੋਂ ਚੋਣ ਪ੍ਰਚਾਰ ਸੀ ਦੋ ਹਜ਼ਾਰ ਬਾਰਾਂ ਵਾਲਾ, ਹੈਂ ਉਸ ਦੌਰਾਨ ਕਹਿੰਦੇ ਕੁਝ ਲੀਡਰਾਂ ਨਾਲ ਤਣਾ ਤਣੀ ਵੀ ਹੋ ਗਈ ਸੀ ਅਕਾਲੀ ਦਲ ਦੇ ਨਾਲ, ਤੇ ਇੱਥੋਂ ਕਹਿੰਦੇ ਇਹਨਾਂ ਨੂੰ ਲੱਗਦਾ ਸੀ ਕਿ ਮੈਨੂੰ ਟਿਕਟ ਨਹੀਂ ਮਿਲਣੀ। ਤੇ ਕਹਿੰਦੇ ਕਿ ਇਹਨਾਂ ਨੇ ਆਪਣਾ ਜਿਹੜੀ ਸਿਆਸੀ ਮਹਾਰਤ ਰੱਖਦੇ, ਕਹਿੰਦੇ ਦੇਖਣ ਨੂੰ ਸਾਊ ਸਧਾਰਨ ਸਪਸ਼ਟ ਜਿਹੇ ਲੱਗਦੇ ਆ, ਪਰ ਕਹਿੰਦੇ ਅੰਦਰ ਬੜੀ ਗੁੱਝੀ ਚਾਲ ਰੱਖਦੇ ਆ। ਕਹਿੰਦੇ ਆਪਣੇ ਪੱਕੇ ਸਮਰਥਕ ਤੇ ਨਾਲ ਆਪਣੇ ਭਾਈਚਾਰੇ ਦੇ ਨੁਮਾਇੰਦੇ, ਉਹਨਾਂ ਦੀ ਟੀਮ ਨੂੰ ਲੈ ਕੇ ਪਿੰਡ ਬਾਦਲ ਪਹੁੰਚ ਗਏ। sukhbir badal ਕਹਿੰਦੇ ਜਦੋਂ ਜਨਤਕ ਤੌਰ ਤੇ ਵਰਕਰਾਂ ਨੂੰ ਮਿਲ ਰਹੇ ਸੀ, ਉੱਥੇ ਜਾ ਕੇ ਮੰਗ ਕਰਤੀ, ਨਹੀਂ ਜੀ ਘੁਬਾਇਆ ਸਾਹਿਬ ਨੂੰ ਟਿਕਟ ਦਿਓ, ਘੁਬਾਇਆ ਸਾਹਿਬ ਨੂੰ ਟਿਕਟ ਦਿਓ। ਤੇ ਕਹਿੰਦੇ ਕਿ ਉਹਨਾਂ ਨੇ ਹਾਂ ਤਾਂ ਨਹੀਂ ਕੀਤੀ, ਪਰ ਉਹਨੇ ਇਹ ਕਹਿਤਾ ਕਿ ਯਾਰ ਕੀ ਕਰੀ ਜਾਂਦੇ ਤੁਸੀਂ, ਇਹੋ ਜਿਹਾ ਕਿਹੜਾ ਮਸਲਾ, ਆਪਣੇ ਤਾਂ ਐਮਪੀ ਨੇ ਇਹ। ਤੇ ਇਹ ਤੋਂ ਅੱਗੇ ਕਹਿੰਦੇ ਕੋਈ ਲਫ਼ਜ਼ ਨਹੀਂ, ਜੈਕਾਰੇ ਛੱਡੇ ਤੇ ਘਰ ਨੂੰ ਆ ਗਏ ਕਿ ਕਹਿਤਾ ਜੀ ਕਿ ਅਗਲੇ ਐਮਪੀ ਵੀ ਤੁਸੀਂ ਹੋ, ਸੋ ਐਮਪੀ ਹੋ ਤੁਸੀਂ ਦੇ ਅੱਗੇ ਲਾ ਲਿਆ, ਅਗਲੇ ਐਮਪੀ ਵੀ ਤੁਸੀਂ ਹੋ। ਸੋ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਮੈਨੂੰ sukhbir badal ਜੀ ਨੇ ਭਰੋਸਾ ਦੇ ਕੇ ਭੇਜਤਾ ਕਿ ਟਿਕਟ ਤੁਹਾਡੀ ਪੱਕੀ ਆ, ਘੁਬਾਇਆ ਸਾਹਿਬ ਜਾਓ ਕਰੋ ਪ੍ਰਚਾਰ। ਸੋ ਕਹਿੰਦੇ ਇਸ ਤਰੀਕੇ ਦੇ ਨਾਲ ਦੂਜੀ ਵਾਰ ਵੀ ਟਿਕਟ ਲਿਆਏ ਤੇ ਜਿੱਤ ਵੀ ਗਏ। ਬਿਲਕੁਲ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਮੈਂਬਰ ਪਾਰਲੀਮੈਂਟ ਬਣ ਗਏ।